ਹਾਂਜੀ, ਸ਼ਰਟ ਰਹੇਗੀ ਕੈਮਰਿਕ ਕਾਟਨ ਦੀ ਢਾਈ ਮੀਟਰ ਡਿਜੀਟਲ ਪ੍ਰਿੰਟ ਵਾਲੀ, ਤਮੰਨਾ ਬ੍ਰਾਂਡ ਦਾ ਫੈਬਰਿਕ ਰਹੇਗਾ। ਬਾਟਮ ਇਸ ਦੇ ਨਾਲ ਚਿਕਨਕਾਰੀ ਪਲਾਜ਼ੋ ਰਹੇਗਾ, ਵਿਦ ਐਮਬ੍ਰੋਇਡਰੀ ਵਰਕ ਰਹੇਗਾ। ਦੁਪੱਟਾ ਇਸ ਨਾਲ ਕੋਟਾ ਚੈੱਕ ਪਲੇਨ ਰਹੇਗਾ ਢਾਈ ਮੀਟਰ। ਪ੍ਰਾਈਸ ਇਹਨਾਂ ਸੂਟਾਂ ਦਾ ਸੱਤ ਸੌ ਪੰਜਾਹ ਫ੍ਰੀ ਸ਼ਿਪਿੰਗ। ਸਕਰੀਨਸ਼ਾਟ ਸੈਂਡ ਕਰਕੇ ਮੇਰੇ ਦਿੱਤੇ WhatsApp number ਤੇ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ ਪਿਓਰ ਕੈਮਰਿਕ ਕਾਟਨ ਦੇ ਸੂਟ ਰਹਿਣਗੇ। ਸ਼ਰਟ ਰਹੇਗੀ ਇੱਕ ਸੱਤਰ ਵੱਡੇ ਪਣੇ ਦੀ, ਬਾਟਮ ਇਸ ਦੇ ਨਾਲ ਵੱਡੇ ਪਣੇ ਦੀ ਦੋ ਮੀਟਰ ਦੀ ਰਹੇਗੀ। ਪ੍ਰਾਈਸ ਇਹਨਾਂ ਸੂਟਾਂ ਦਾ ਰਹੇਗਾ ਚਾਰ ਸੌ ਪੰਜਾਹ ਫ੍ਰੀ ਸ਼ਿਪਿੰਗ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਨੈਕਸਟ ਨੈਕਸਟ pure cotton ਦੀ ਸ਼ਰਟ ਰਹੇਗੀ ਇੱਕ ਸੌ ਪਚੱਤਰ ਵੱਡੇ ਪਣੇ ਦੀ, ਰਿਓਨ ਦੀ ਬਾਟਮ ਰਹੇਗੀ ਇਸ ਦੇ ਨਾਲ ਪਲੇਨ ਢਾਈ ਮੀਟਰ। ਇਸ ਦੇ ਨਾਲ ਪਾਕਿਸਤਾਨੀ ਸ਼ਿਫੋਨ ਦਾ ਦੁਪੱਟਾ ਰਹੇਗਾ ਢਾਈ ਮੀਟਰ। ਪ੍ਰਾਈਸ ਰਹੇਗਾ ਛੇ ਸੌ ਅੱਸੀ ਫ੍ਰੀ ਸ਼ਿਪਿੰਗ। ਨੈਕਸਟ ਆਪਣੇ ਕੋਲ ਇਹ ਵਾਲੇ ਸੂਟ ਰਹਿਣਗੇ, ਪਿਓਰ ਨੈਚੁਰਲ ਕਰੇਪ ਦਾ ਨਾਰਮਲ ਪਣਾ ਰਹੇਗਾ, ਸੀਕੁਐਂਸ ਐਮਬ੍ਰੋਇਡਰੀ ਹੋਈ ਆ। ਸੱਤ ਸੌ ਪੱਚੀ ਪਰ ਮੀਟਰ ਦੇ ਹਿਸਾਬ ਨਾਲ ਤੁਸੀਂ ਇਹਨਾਂ ਦਾ ਵੀ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਨੈਕਸਟ ਕੈਮਰਿਕ ਕਾਟਨ ਦੇ matching suit ਰਹਿਣਗੇ। ਸ਼ਰਟ ਵੱਡੇ ਪਣੇ ਦੀ ਇੱਕ ਸੌ ਪਚੱਤਰ, ਬਾਟਮ ਦੋ ਮੀਟਰ ਵੱਡੇ ਪਣੇ ਦੀ। ਪ੍ਰਾਈਸ ਇਹਨਾਂ ਸੂਟਾਂ ਦਾ ਚਾਰ ਸੌ ਪੰਜਾਹ ਫ੍ਰੀ ਸ਼ਿਪਿੰਗ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਨੈਕਸਟ ਸ਼ਰਟ ਰਹੇਗੀ ਆਲ ਓਵਰ ਜਾਰਜਟ ਦੀ ਡਿਜੀਟਲ ਪ੍ਰਿੰਟ ਵਾਲੀ। ਦੁਪੱਟਾ ਇਸ ਦੇ ਨਾਲ ਜਾਰਜਟ ਦਾ ਕੋਟਾ ਵਰਕ ਪੈਚ ਵਰਕ ਹੋਇਆ, ਫੋਰ ਸਾਈਡ ਲੈਸ ਆ, ਬਾਟਮ ਪਲੇਨ ਰਹੇਗੀ ਢਾਈ ਮੀਟਰ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ ਅੱਠ ਸੌ ਪੰਜਾਹ ਫ੍ਰੀ ਸ਼ਿਪਿੰਗ। ਸਕਰੀਨਸ਼ਾਟ ਸੈਂਡ ਕਰਕੇ ਆਰਡਰ ਪਲੇਸ ਕਰ ਸਕਦੇ ਹੋ। Thank you ਜੀ।